ਸੰਘੇੜਾ ਸਾਹਿਬ ਤੋਂ ਪੁੱਛ ਲੈਂਦੇ ਹਾਂ। ਸੰਘੇੜਾ ਸਾਹਿਬ, ਸਮੀਕਰਨ ਤੁਹਾਡੇ ਕੋਲ ਵੀ ਕੋਈ ਹੈ? ਇੱਕ ਸਮੀਕਰਨ ਕੁਝ ਮੈਂ ਦੱਸ ਦਿੱਤੇ ਤੇ ਸੋਈ ਸਾਹਿਬ ਨੇ ਬਿਲਕੁਲ ਵੱਖਰਾ ਹੀ ਦੱਸ ਦਿੱਤਾ। ਸੰਘੇੜਾ ਸਾਹਿਬ।
ਗੌਰਵ ਜੀ, ਅੱਜ ਦਾ ਮੁੱਦਾ ਜਿਹੜਾ ਆ, ਟੌਪਿਕ ਜਿਹੜਾ ਤੁਸੀਂ ਰੱਖਿਆ ਆ, ਉਹ ਸਿਆਸੀ ਗੱਠਜੋੜ ਦੀਆਂ ਸੰਭਾਵਨਾਵਾਂ ਬਾਰੇ ਹੈ।
ਬਿਲਕੁਲ।
ਔਰ ਇਹਨੂੰ ਸ਼ੁਰੂਆਤ ਦੇ ਤੌਰ ਤੇ ਸੋਈ ਸਾਹਿਬ ਨੇ ਇਸ ਪਲੇਟਫਾਰਮ ਦੀ ਵਰਤੋਂ ਅਫਵਾਹਾਂ ਫੈਲਾਉਣ ਲਈ ਕੀਤੀ ਆ। ਚਲੋ ਮੈਂ ਉੱਧਰ ਨਹੀਂ ਜਾਂਦਾ ਕਿ ਇਸ ਤਰ੍ਹਾਂ ਵੀ ਹੋ ਸਕਦਾ, ਭਗਵੰਤ ਮਾਨ ਸਾਹਿਬ ਇਸ ਤਰ੍ਹਾਂ ਨੇ, ਫਲਾਣੇ ਇਦਾਂ ਨੇ। ਇਹਨਾਂ ਨੂੰ ਕਲੀਅਰ ਹੋਣਾ ਚਾਹੀਦਾ, ਅਰਵਿੰਦ ਕੇਜਰੀਵਾਲ ਜੀ ਸਾਡੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ, ਸਾਡੇ ਸੁਪਰੀਮੋ ਨੇ। ਇਸ ਕਰਕੇ ਅਫਵਾਹਾਂ ਫੈਲਾਉਣ ਦੀ ਕੋਈ ਲੋੜ ਨਹੀਂ, ਸਾਰਿਆਂ ਨੂੰ ਪਤਾ ਵੀ ਕੌਣ ਕੀ ਹੈਗਾ ਆ। ਰਹੀ ਗੱਲ ਗੱਠਜੋੜ ਦੀ, ਮੈਂ ਸਪਸ਼ਟ ਤੌਰ ਤੇ ਇੱਕੋ ਹੀ ਕਹਿਣਾ ਆ, ਅਸੀਂ ਤਾਂ ਹਮੇਸ਼ਾ ਹੀ ਇਸ ਗੱਲ ਦੇ ਧਾਰਨੀ ਰਹੇ ਆ ਕਿ ਇਹ ਅੰਦਰ ਖਾਤੇ ਇਹਨਾਂ ਦੀ ਫੇਰ ਵੀ ਸੁਰ ਰਲਦੀ ਹੈ।
ਜੀ
ਬਾਰ-ਬਾਰ ਤਿੰਨੋਂ ਹੀ ਪਾਰਟੀਆਂ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਤਿੰਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਔਰ ਤਿੰਨੇ ਹੀ ਬਾਹਾਂ ਚੜਾ ਰਹੀਆਂ ਵੀ ਕਿਸ ਤਰ੍ਹਾਂ ਦੁਬਾਰਾ ਕਿਤੇ ਸੱਤਾ ਹਥਿਆ ਲਈਏ ਤੇ
ਹਾਂਜੀ,
ਠੀਕ ਹੈ।
ਦੁਬਾਰਾ ਲੁੱਟ ਸੁੱਟ ਕਰੀਏ।
ਹੈਲੋ।
ਲੋਕਾਂ 'ਚ ਨੰਗੇ ਹੋ ਗਏ ਨਾ, ਇਹਨਾਂ ਨੂੰ ਨਕਾਰਤਾ। ਤੁਸੀਂ ਦੇਖੋ, ਪਹਿਲਾਂ ਤੋਂ ਚੱਲ ਪਓ, 2002 ਚ captain amarinder singh ਹੁਣੀ 2002 ਤੋਂ 7 ਤੱਕ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਰੱਜ ਕੇ ਲੁੱਟਿਆ। ਉਸ ਤੋਂ ਬਾਅਦ 7 ਤੋਂ 12, ਫਿਰ 12 ਤੋਂ 17 ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਰਹੀ ਆ, ਇਹਨਾਂ ਨੇ ਰੱਜ ਕੇ ਲੁੱਟਿਆ। ਇੱਕ ਦੂਜੇ ਦੇ ਵਿਰੁੱਧ ਜਿਹੜੇ ਮੁਕੱਦਮੇ ਸੀ ਉਹ ਵੀ ਵਾਪਸ ਲੈ ਲਏ, ਸਾਰਾ ਕੁਝ ਸਮਝੌਤੇ ਸਮਝੌਤੇ ਕਰ ਲਿਆ। ਬੜੇ ਮਜ਼ਬੂਤ ਮੁਕੱਦਮੇ ਸੀ ਜਿਹੜਾ captain amarinder singh ਉਹਨਾਂ ਦੇ ਖਿਲਾਫ ਦੋ ਸੀ, ਜਲੰਧਰ ਇੰਪਰੂਵਮੈਂਟ, ਇਹ ਆਪਣਾ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਘੁਟਾਲਾ ਤੇ ਲੁਧਿਆਣੇ ਦਾ ਜਿਹੜਾ ਸਿਟੀ ਸੈਂਟਰ ਘੁਟਾਲਾ ਸੀਗਾ, ਇਹਨਾਂ ਦੋਨਾਂ ਦੇ ਵਿੱਚ ਬੁਰੀ ਤਰ੍ਹਾਂ ਉਹ ਫਸਦੇ ਸੀਗੇ।
ਠੀਕ ਹੈ।
ਤੇ ਬਾਦਲ ਪਰਿਵਾਰ ਜਿਹੜਾ ਆ ਡਿਸਪ੍ਰਪੋਰਸ਼ਨੇਟ ਐਸੈਟ ਕੇਸ ਵਿੱਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ। ਮੈਂ ਉਸ ਵੇਲੇ ਸਰਕਾਰੀ ਜੌਬ 'ਚ ਸੀਗਾ, ਮੇਰੇ ਕੋਲ ਅਜੇ ਵੀ ਅੰਕੜੇ ਪਏ ਆ ਜਿਹੜੇ ਜਿਹੜੇ ਉਹ ਸਾਰੇ ਵਿਜੀਲੈਂਸ ਨੇ ਕੇਸ ਬਣਾਇਆ ਸੀਗਾ। ਇਹਨਾਂ ਨੂੰ ਕਾਨੂੰਨੀ ਤੌਰ ਤੇ ਇੱਕ ਦੂਜੇ ਦੀ ਮਦਦ ਨਾਲ ਸਾਂਭ ਲਿਆ ਗਿਆ।
ਠੀਕ ਹੈ।
ਔਰ ਉਸ ਤੋਂ ਬਾਅਦ ਫਿਰ 17 ਤੋਂ 22 ਤੱਕ ਜਦੋਂ captain amarinder singh ਹੁਣੀ ਆਏ ਨੇ ਬਤੌਰ ਕਾਂਗਰਸ ਮੁੱਖ ਮੰਤਰੀ, ਉਦੋਂ ਵੀ ਇਹਨਾਂ ਨੇ ਸਾਰਾ ਕੁਝ ਰਲ ਕੇ ਚਲਾਇਆ। ਔਰ ਮੈਂ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ, ਇਹ ਇੱਕ ਲਾਈਨ 'ਚ ਹੀ
ਠੀਕ ਹੈ। ਮਤਲਬ ਜਿਹੜਾ ਸਮੀਕਰਨਾਂ ਦਾ ਜ਼ਿਕਰ ਕਰ ਰਹੇ ਹੋ ਸੰਘੇੜਾ ਸਾਹਿਬ, ਤੁਹਾਡੀ ਗੱਲ ਤੋਂ ਮੈਨੂੰ ਇਹ ਲੱਗ ਰਿਹਾ ਕਿ ਸ਼ਾਇਦ ਮੈਂ ਸਕਿਪ ਕਰ ਗਿਆ ਕਿ ਕੋਈ ਤਿੰਨ ਪਾਰਟੀਆਂ ਦਾ ਗਠਬੰਧਨ ਵੀ ਹੋ ਸਕਦਾ।
ਮੈਂ ਆ ਗਿਆ ਉੱਥੇ, ਇੱਕ ਲਾਈਨ
ਤੁਸੀਂ ਤਾਂ ਇਸ਼ਾਰਾ ਕਰ ਰਹੇ ਹੋ ਕਿ akali dal, BJP, ਕਾਂਗਰਸ।
ਮੈਂ ਉੱਥੇ ਆ ਗਿਆ। ਨਹੀਂ, ਤਿੰਨਾਂ ਦਾ ਨਹੀਂ ਹੋਣਾ, ਤਿੰਨਾਂ ਦਾ ਨਹੀਂ ਹੋਣਾ, ਮੈਂ ਦੱਸ ਦਿੰਦਾ ਤਿੰਨਾਂ ਦਾ ਨਹੀਂ ਹੋਣਾ। ਉਦੋਂ ਵੀ captain amarinder singh ਹੁਣਾਂ ਨੂੰ ਆਪਣੀ ਪਾਰਟੀ ਨੇ ਨਕਾਰਤਾ ਤੇ ਛਾਲ ਮਾਰ ਕੇ ਇਹ BJP 'ਚ ਚਲੇ ਗਏ। ਸੋ ਜਿਹੜੀ ਗੱਠਜੋੜ ਦੀਆਂ ਇਹ ਗੱਲਾਂ ਕਰਦੇ ਆ BJP ਵਾਲੇ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ, ਦੋਨਾਂ ਦੇ ਪੱਲੇ ਕੁਝ ਨਹੀਂ ਹੈ।
ਠੀਕ ਹੈ।
ਇਹ ਵੋਟਾਂ ਜੁੜਦੀਆਂ ਹੁੰਦੀਆਂ ਕਿ ਇੰਨੀਆਂ ਇਹਦੀਆਂ ਇੰਨੀਆਂ ਇਹਦੀਆਂ, ਜੇ ਉਹ ਕੱਲੇ ਕੱਲੇ ਲੜ ਲੈਣ ਫਿਰ ਸੀਟਾਂ ਜੁੜ ਜਾਂਦੀਆਂ ਹੁੰਦੀਆਂ, ਕਿਉਂਕਿ ਐਮਐਲਏ ਨੂੰ ਤਾਂ ਪਾਰਟੀ ਪ੍ਰਧਾਨਾਂ ਨਹੀਂ ਹੈਂਡਲ ਕਰਨਾ ਹੁੰਦਾ, ਲੋਕ ਛੱਡ ਜਾਂਦੇ ਹੁੰਦੇ ਆ ਜਦੋਂ ਵੀ ਇਹ ਗੱਠ ਜੋੜ ਕਰਨਗੇ ਇਹਨਾਂ ਦੇ ਕਰੂਪ ਚਿਹਰੇ ਨੰਗੇ ਹੋਣਗੇ।
ਹੂੰ
ਇਹਨਾਂ ਨੇ ਪੰਜਾਬ ਦਾ ਸਵਾਰਿਆ ਕੁਛ ਨਹੀਂ, ਵਿਗਾੜਿਆ ਹੀ ਵਿਗਾੜਿਆ ਆ। captain amarinder singh ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਪਾਵਰ ਚ ਆਏ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਰਥਿਕ ਲੁੱਟ ਕਰਨ ਤੋਂ ਇਲਾਵਾ ਪੰਜਾਬ ਦੀ ਇਹਨਾਂ ਨੇ ਬੇਅਦਬੀਆਂ ਦੇ ਜਿਹੜੇ ਆ ਕੰਮ ਕੀਤੇ ਆ, ਉਹਦੇ ਨਾਲ ਲੋਕਾਂ ਚੋਂ ਨਿਖੜ ਗਿਆ।
ਹੂੰ
captain amarinder singh ਨੇ ਵੀ ਉਹਨਾਂ ਤੇ ਇਨਸਾਫ ਨਹੀਂ ਕੀਤਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆਏ, ਉਹਦੇ ਤੇ ਵੀ ਅਮਲ ਨਹੀਂ ਕੀਤਾ।
ਠੀਕ ਹੈ, ਚਲੋ ਆਪਾਂ ਮੈਂ ਹੂੰ
ਇਹ ਨਿਖੜ ਚੁੱਕੀਆਂ ਪਾਰਟੀਆਂ। ਔਰ ਕਾਂਗਰਸ ਜਿਹੜੀ ਆ, ਕਾਂਗਰਸ ਛੋਟੇ ਛੋਟੇ ਟੁਕੜਿਆਂ 'ਚ ਵੰਡੀ ਪਈ ਹੈ ਔਰ ਉਹਨਾਂ ਕੋਲ ਵੀ ਕੋਈ ਮੁੱਦਾ ਨਹੀਂ ਹੈ।
ਜੀ ਹੂੰ ਹੂੰ
ਤਰਲੇ ਲੈ ਰਹੇ ਨੇ ਕਿ ਭਗਵੰਤ ਮਾਨ ਦੇ ਖਿਲਾਫ ਅਸੀਂ ਕੀ ਕਰ ਸਕਦੇ ਹਾਂ, ਆਮ ਆਦਮੀ ਪਾਰਟੀ ਨੂੰ ਕਿੱਦਾਂ ਡਿਸਇੰਟੈਗਰੇਟ ਕਰ ਸਕਦੇ ਹਾਂ।
ਠੀਕ ਹੈ, ਚਲੋ ਸੰਘੇੜਾ ਸਾਹਿਬ, ਮੈਂ ਤੁਹਾਡੇ ਕੋਲ ਆਉਣਾ। ਤੁਸੀਂ ਬਹੁਤ ਸਾਰਾ ਪਿਛਲਾ ਜੀ ਤੁਸੀਂ ਪਿਛਲਾ 20-25 ਸਾਲ ਗਿਣਾ ਦਿੱਤਾ, ਮੈਂ ਥੋੜਾ ਜਿਹਾ ਫੋਕਸ ਕਰਨਾ ਚਾਹ ਰਿਹਾ ਗਠਬੰਧਨ ਦੇ ਉੱਤੇ।
ਸੋ ਇਹ ਜਿੱਦਾਂ ਮਰਜ਼ੀ ਆ ਜਾਣ, ਜਿੱਦਾਂ ਮਰਜ਼ੀ ਆ ਜਾਣ, ਚਾਹੇ ਖੱਬੇ ਪਾਸਿਓਂ ਕੰਨ ਫੜ, ਜਿੱਧਰ ਦੀ ਮਰਜ਼ੀ ਆ ਜਾਣ, ਆਮ ਆਦਮੀ ਪਾਰਟੀ ਮਜ਼ਬੂਤ ਹੈ।
ਨਹੀਂ, ਮੇਰਾ ਤਾਂ ਸਿੱਧਾ ਸਵਾਲ ਹੈ ਕਿ ਤੁਸੀਂ ਗਠਬੰਧਨ ਤੋਂ ਬਿਲਕੁਲ ਕਿਨਾਰੇ ਹੋਗੇ, ਅਸੀਂ ਨਹੀਂ ਕਰਨਾ ਗਠਜੋੜ ਕਿਸੇ ਨਾਲ ਵੀ 2027 ਦੇ ਵਿੱਚ?
ਨਹੀਂ, ਪੰਜਾਬ 'ਚ ਪੰਜਾਬ ਨੂੰ ਤਿੰਨਾਂ ਨੇ ਲੁੱਟਿਆ ਹੀ ਬਹੁਤ ਜ਼ਿਆਦਾ, ਤਿੰਨੇ ਹੀ ਮੇਨ ਪਾਰਟੀਆਂ ਬਹੁਤ ਜ਼ਿਆਦਾ ਲੁੱਟਿਆ, ਸਾਡਾ ਮਤਲਬ ਹੀ ਨਹੀਂ ਇਹਨਾਂ ਨਾਲ।
ਠੀਕ ਹੈ, ਮਤਲਬ ਮੈਂ ਜਿਹੜਾ ਮੈਂ ਲਿਖਿਆ ਕਿ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਗਠਬੰਧਨ, ਉੱਥੇ ਵੀ ਲਿਖ ਦਵਾਂ ਕਿ ਸੰਭਵ ਨਹੀਂ।
ਨਹੀਂ, ਤੁਸੀਂ ਦੇਖ ਲਓ, ਜਦੋਂ ਪਹਿਲਾਂ ਇੰਡੀਆ ਗੱਠਜੋੜ ਸੀ, ਸਾਡਾ ਬੜਾ ਮਜ਼ਬੂਤ ਗੱਠਜੋੜ ਸੀ ਪੰਜਾਬ 'ਚ, ਅਸੀਂ ਫੇਰ ਵੀ ਨਹੀਂ ਕੀਤਾ ਇਹਨਾਂ ਨਾਲ।
ਠੀਕ ਹੈ, ਨਹੀਂ ਚਲੋ ਫਿਰ ਵੀ ਗੱਲ ਤਾਂ ਇਹ ਹੈ ਨਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਸਟੇਜ ਤੇ ਨਜ਼ਰ ਤਾਂ ਆਏ ਨਾ, ਇਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ।
ਇਹਨਾਂ ਨੇ ਪੰਜਾਬ ਦੇ ਤਿੰਨੇ ਹੀ ਦੁਸ਼ਮਣ ਨੇ।
ਫਿਰ ਗੱਲ ਇਹ ਸਿਆਸਤ 'ਚ ਤਾਂ ਕੁਝ ਵੀ ਹੋ ਜਾਂਦਾ ਹੈ।
ਹਾਂ, ਉਹ 'ਚ ਕੋਈ ਸ਼ੱਕ ਨਹੀਂ, ਮੈਂ ਤਾਂ ਕਹਿੰਦਾ ਅਸੀਂ ਤੁਹਾਡੇ
ਹੁਣ ਸੋਈ ਸਾਹਿਬ ਬੈਠੇ ਨੇ, BJP ਦਾ ਬੇਸ਼ੱਕ J&K ਦਾ ਉਹਨਾਂ ਨੇ ਜ਼ਿਕਰ ਕਰ ਦਿੱਤਾ, ਪਰ ਉੱਥੇ ਦਾ ਹੋਇਆ ਗਠਬੰਧਨ ਜਿਹੜਾ ਮਹਿਬੂਬਾ ਮੁਫਤੀ ਨਾਲ ਆ, ਉਹ ਖੂਬ ਚਰਚਾ ਦਾ ਵਿਸ਼ਾ ਰਿਹਾ ਪੂਰੇ ਦੇਸ਼ ਦੇ ਵਿੱਚ। ਮੈਂ ਤੁਹਾਡੇ ਕੋਲ ਵਾਪਸ ਆਉਣਾ, ਆਪਾਂ ਇੱਕ ਵਾਰ ਚਰਚਾ ਨੂੰ ਅੱਗੇ ਵਧਾ ਲਈਏ।
ਇਹ ਝੂਠ ਬੋਲਣ ਦੇ ਆਦੀ ਨੇ ਜੀ।
ਸੰਘੇੜਾ ਸਾਹਿਬ, ਥੋੜਾ ਜਿਹਾ ਟਾਈਮ ਦਿਓ, ਥੋੜਾ ਥੋੜਾ ਜਿਹਾ ਟਾਈਮ ਦਿਓ।
ਸਰਕਾਰ ਹੈ ਨਾ ਕੇਂਦਰ 'ਚ ਬਹੁਬਲੀ ਨੇ।
ਕਾਹਲੋਂ ਸਾਹਿਬ ਔਰ ਧਾਰਨੀ ਜੀ ਵੇਟ ਕਰਨੇ, ਧਾਰਨੀ ਸਾਹਿਬ ਦਾ ਰੁਖ ਕਰ ਲੈਣੇ। ਧਾਰਨੀ ਸਾਹਿਬ, ਸਲਾਹ ਤਾਂ ਤੁਹਾਡੇ ਲਈ ਵੀ ਹੈ ਕੈਪਟਨ ਸਾਹਿਬ ਦੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਮੈਂ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਦੇ ਉੱਤੇ ਫੋਕਸ ਕਰ ਰਿਹਾ ਥੋੜਾ ਜਿਹਾ। ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਅਸੀਂ ਤਾਂ ਉਸ ਪਾਰਟੀ ਦੇ ਨਾਲ ਹੀ ਜਾਵਾਂਗੇ, ਇਸ ਤੋਂ ਭਾਵ ਇਹ ਹੈ ਕਿ ਤੁਸੀਂ ਗਠਬੰਧਨ ਕਰੋਗੇ। ਹੁਣ ਤੁਸੀਂ ਕਹੋ ਕਿ ਬਿਆਨ ਨੂੰ ਤੋੜ ਮਰੋੜ ਕੇ ਜਾਂ ਮੈਂ ਅਲੱਗ ਤਰੀਕੇ ਨਾਲ ਉਸ ਨੂੰ ਪੇਸ਼ ਕਰ ਰਿਹਾ, ਤੁਹਾਡਾ ਅਧਿਕਾਰ ਹੈ, ਪਰ ਉਹ ਇਸ਼ਾਰਾ ਉਸ ਪਾਸੇ ਹੈ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਦਾ।
ਗੌਰਵ ਦੇਖੋ, ਗੱਲ ਤੁਸੀਂ ਪਹਿਲਾਂ ਜਿਹੜੀ ਸ਼ੁਰੂਆਤ ਕੀਤੀ ਸੀ ਨਾ, ਉਸ ਨੂੰ ਘੁਮਾਉਣ ਦੀ ਕੋਸ਼ਿਸ਼ ਬਹੁਤ ਕੀਤੀ, ਚਾਹੇ BJP ਵਾਲਿਆਂ ਨੇ ਚਾਹੇ ਆਪ ਵਾਲਿਆਂ ਨੇ।
ਹੂੰ
ਆਪ ਵਾਲਿਆਂ ਦੀ ਤਾਂ ਇੱਕ ਰੀਲ ਭਰੀ ਵੀ ਹੈਗੀ ਆ ਜਿਹੜੀ ਇਹਨਾਂ ਦੇ ਸਾਰੇ ਦੇ ਸਾਰੇ ਜਿਹੜੇ ਬੁਲਾਰੇ ਹੈਗੇ ਆ ਉਹ ਕੱਢ ਦਿੰਦੇ ਆ।
ਹੂੰ
ਦੇਖੋ, ਜਿੱਥੋਂ ਤੱਕ ਆਪਾਂ ਸਿਆਸੀ ਗੱਠਜੋੜਾਂ ਦੀ ਗੱਲ ਕਰਦੇ ਆ ਨਾ, ਸੰਭਾਵਨਾਵਾਂ ਦੀ, ਦੋ ਸੰਭਾਵਨਾਵਾਂ ਨੂੰ ਤਾਂ ਕਾਟਾ ਮਾਰ ਦਿਓ ਕਿ ਕਾਂਗਰਸ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਕਦੇ ਸੰਭਾਵਨਾ ਨਹੀਂ ਹੋ ਸਕਦੀ, BJP ਔਰ ਕਾਂਗਰਸ ਦੀ ਕਦੇ ਸੰਭਾਵਨਾ ਨਹੀਂ ਹੋ ਸਕਦੀ। ਹੁਣ ਜਿਹੜੀ ਸੰਭਾਵਨਾ ਹੋਣ ਜਾ ਰਹੀ ਹੈਗੀ ਆ, ਜਿਹੜੀ ਮੇਰੇ ਕੋਲ ਸੂਤਰਾਂ ਦੇ ਤੋਂ ਹੈਗੀ ਆ ਕਿ ਇਹਨਾਂ ਦੇ ਜਿਹੜੇ ਸੁਪਰੀਮੋ ਦੀਆਂ ਗੱਲਾਂ ਕਰਦੇ ਆ ਨਾ, ਜਿਨ੍ਹਾਂ ਨੂੰ ਇਹ ਰੱਬ ਬਣਾ ਕੇ ਪੂਜਦੇ ਆ, ਉਹ ਮਿੰਨਤਾਂ ਕਰਦੇ ਫਿਰਦੇ ਹੈਗੇ ਆ ਜੀ ਮਿਸਟਰ ਆਪਣੇ ਰਾਹੁਲ ਦੀਆਂ ਕਿ ਸਾਡੇ ਨਾਲ ਪੰਜਾਬ ਦੇ ਵਿੱਚ ਸਮਝੌਤਾ ਕਰੋ।
ਠੀਕ ਹੈ। ਹੂੰ ਹੂੰ
ਕਿਸੇ ਤਰ੍ਹਾਂ ਨਿਬੇੜੋ ਜੀ ਪੰਜਾਬ ਦੇ ਵਿੱਚ, ਕਿਉਂਕਿ
ਨਹੀਂ, ਕੌਣ ਕੌਣ ਮਿੰਨਤਾਂ ਕਰ ਰਹੇ? ਆਮ ਆਦਮੀ ਪਾਰਟੀ ਵਾਲੇ, ਰਾਹੁਲ ਗਾਂਧੀ ਦੇ, ਕਾਂਗਰਸ ਦੇ?
ਆਮ ਆਦਮੀ ਪਾਰਟੀ, ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ। ਹੁਣ ਰਹਿ ਗਈ ਗੱਲ ਦੂਸਰੀ।
ਜੀ
ਦੇਖੋ, ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਤੁਸੀਂ ਅੰਕੜੇ ਕੱਢਣ ਦੀ ਕੋਸ਼ਿਸ਼ ਕੀਤੀ, ਜਿਹੜੇ 42% ਅੰਕੜੇ ਆ ਉਹਨਾਂ ਨੂੰ ਤਾਂ ਭੁੱਲ ਜਾਓ ਹੁਣ ਤੁਸੀਂ, ਉਹਦੇ ਤਾਂ ਸ਼ਾਇਦ 2% ਵੀ ਨਾ ਰਹਿਣ, ਉਹ ਤਾਂ ਗਈ ਕਹਾਣੀ, ਉਹ ਤਾਂ ਮੁੱਕ ਲਈ।
ਜੀ। ਹੂੰ ਹੂੰ
ਉਹ ਤਾਂ ਲੋਕਾਂ ਨੇ ਜਿਹੜਾ ਬਦਲਾਅ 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 ਕਰਦੇ ਕਰਦਿਆਂ ਨੇ ਉਹ ਬਦਲਾਅ ਲਿਆਂਦਾ ਸੀ ਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਤਾ ਇਹਨਾਂ ਨੇ। ਅੱਜ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਗਏ ਲੋਕਾਂ ਦੇ, ਜੋ ਗੈਂਗਸਟਰਵਾਦ, ਕੋਈ ਮਤਲਬ ਇਸ ਤਰ੍ਹਾਂ ਦੀ ਚੀਜ਼ ਗੱਲ ਕਰ ਲਓ ਆਪਾਂ, ਮੈਨੂੰ ਇੱਕ ਚੀਜ਼ ਗਿਣਾ ਦੇਣ ਕਿ ਪੰਜਾਬ ਨੂੰ ਇਹਨਾਂ ਨੇ ਕੀ ਦਿੱਤਾ, ਪੰਜਾਬ ਕੋਲ ਕੀ ਪਹੁੰਚਿਆ।
ਹੂੰ
ਹੁਣ ਰਹਿ ਗਈ ਅਗਲੀ ਗੱਲ। ਦੇਖੋ ਪੰਜਾਬ ਦੇ ਵਿੱਚ ਮੈਂ ਜੇ ਗੱਲ ਕਰਦਾ ਹੈਗਾ ਨਾ, ਜੇ ਗੱਠਜੋੜ ਦੀ ਗੱਲ ਕਰਦਾ ਤਾਂ ਗੱਠਜੋੜ ਦੋ ਮੈਂ ਮਹਿਸੂਸ ਕਰਦਾ।
ਜੀ,
ਦੇਖੋ, ਗੱਠਜੋੜ ਇੱਕ ਪੰਜਾਬ ਦੀ ਸਿੱਖ ਆਬਾਦੀ ਦਾ ਔਰ ਪੰਜਾਬ ਦੀ ਹਿੰਦੂ ਆਬਾਦੀ ਦਾ, ਔਰ ਇਹਨਾਂ ਨੂੰ ਕੌਣ ਕੌਣ ਜਿਹੜਾ ਹੈਗਾ ਰਿਪਰੈਜ਼ੈਂਟ ਕਰਦਾ ਉਹ ਤੁਹਾਡੇ ਸਾਹਮਣੇ ਹੈਗਾ ਜੋ ਵੀ ਹੈਗਾ।
ਠੀਕ ਹੈ।
ਔਰ
ਤੁਸੀਂ ਬੋਲੋ ਨਾ ਖੁੱਲ ਕੇ ਕਿ ਇੱਕ ਅਸੀਂ ਕਰਦੇ ਹਾਂ, ਇੱਕ BJP ਕਰਦੀ ਹੈ। ਤੁਸੀਂ ਇਹ ਕਹਿੰਦੇ ਹੋ ਕਾਂਗਰਸ ਕਹੇਗੀ ਹਿੰਦੂਆਂ ਨੂੰ ਅਸੀਂ, ਸਿੱਖਾਂ ਨੂੰ ਅਸੀਂ ਵੀ ਰਿਪਰੈਜ਼ੈਂਟ ਕਰਦੇ ਹਾਂ, ਆਮ ਆਦਮੀ ਪਾਰਟੀ ਵੀ ਸੇਮ ਗੱਲ ਕਹੇਗੀ।
ਬਿਲਕੁਲ ਕਰਦੀ ਹੈ। ਚਲੋ ਹੁਣ ਰਹਿ ਗਈ ਗੱਲ, ਹੁਣ ਹਾਂ, ਜਿੰਨਾ ਹੁਣ ਸੌਖਾ ਤੁਸੀਂ ਗੱਲ ਕਰਦੇ ਜਾਂ ਆਪਣੇ ਕੈਪਟਨ ਸਾਹਿਬ ਗੱਲ ਕਰ ਰਹੇ ਸੀ, ਉਨਾ ਸੌਖਾ ਕੋਈ ਨਹੀਂ ਹੈਗਾ। ਜੇ ਇਹੀ ਗੱਠਜੋੜ ਇਸ ਤਰ੍ਹਾਂ ਹੀ ਰੱਖਣਾ ਹੁੰਦਾ, ਮੰਤਰੀਸ਼ਿਪ ਨਾ ਛੱਡਣੀ ਹੁੰਦੀ, ਤਾਂ ਕੋਈ ਡਾਊਟ ਨਹੀਂ ਹੈਗਾ ਕਿ ਕਿਸਾਨ ਅੰਦੋਲਨ ਦੇ ਟਾਈਮ ਦੇ ਉੱਤੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ BJP ਦੇ ਨਾਲ ਲੱਗਿਆ ਰਹਿ ਸਕਦਾ ਸੀ।
ਠੀਕ ਹੈ।
ਪਰ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਹੁਣ ਜਿਹੜੀ ਲੜਾਈ ਹੈ ਨਾ, ਜਿਹੜੀ ਮਤਲਬ ਜੇ ਗੱਠਜੋੜ ਦੀ ਕੋਈ ਸੰਭਾਵਨਾ ਹੁੰਦੀ ਹੈਗੀ ਆ ਤਾਂ ਉਹ ਮੁੱਦਿਆਂ ਤੇ ਹੀ ਸੰਭਾਵਨਾ ਹੈ। ਮੁੱਦਿਆਂ ਦੀ ਸੰਭਾਵਨਾ ਕੀ ਹੈਗੀ ਆ? ਪੰਜਾਬ ਦੇ ਵਿੱਚ ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਹੈਗੀ ਆ, ਤਾਂ ਪੰਜਾਬ ਦੇ ਮੇਨ ਮੁੱਦੇ ਕਿਹੜੇ ਹੈਗੇ ਆ?
ਠੀਕ ਹੈ,
ਨੰਬਰ 1 ਤੇ ਕਿਸਾਨੀ ਹੈ।
ਠੀਕ ਹੈ।
ਜੇ ਕਿਸਾਨੀ ਨੂੰ ਬਚਾਉਣਾ ਹੈਗਾ ਤਾਂ ਖੇਤਰੀ ਪਾਰਟੀ ਬਚਾ ਸਕਦੀ ਹੈ। ਨੰਬਰ 2 ਤੇ ਪੰਜਾਬ ਦੀ ਇਹ ਜਿਹੜਾ ਹੈਗਾ ਬੋਲੀ, ਪੰਜਾਬ ਦੀ ਪੰਜਾਬ ਯੂਨੀਵਰਸਿਟੀ, ਪੰਜਾਬ ਦੇ ਜਿਹੜਾ ਹੈਗਾ ਪਾਣੀ, SYL ਦੀ ਜੇ ਆਪਾਂ
ਠੀਕ ਹੈ, ਠੀਕ ਹੈ।